ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਜਾ ਨਾ ਸਿਆ ਕਿਆ ਚਾਕਰੀ, ਜਾ ਜੰਮੇ ਕਿਆ ਕਾਰ। ਸਭ ਕਾਰਨ ਕਰਤਾ ਕਰੇ, ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗਹਿ ਦਾਤ, ਕਰੇ ਦਾਤਾਰ। ਏਕ ਦਾਤਾ ਸਭ ਮੰਗਤੇ, ਫਿਰ ਦਿਖੈ ਆਕਾਰ। ਨਾਨਕ ਏਵੈ ਜਾਣੀਐ, ਜੀਵੇ ਦੇਵਨਹਾਰ। ਮਹੱਲਾ ਪਹਿਲਾ। ਜਾ ਨਾ ਸਿਆ ਕਿਆ ਚਾਕਰੀ, ਜਾਂ ਜੰਮੇ ਕਿਆ ਕਾਰ। ਸਭ ਕਾਰਨ ਕਰਤਾ ਕਰੇ, ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗੀਐ, ਦਾਤ ਕਰੇ ਦਾਤਾਰ। ਏਕ ਦਾਤਾ ਸਭ ਮੰਗਤੇ, ਫਿਰ ਦੇਖੈ ਆਕਾਰ। ਨਾਨਕ ਏਵੈ ਜਾਣੀਐ, ਜੀਵੇ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਜਾ ਨਾ ਸਿਆ ਕਿਆ ਚਾਕਰੀ, ਜਾ ਜੰਮੇ ਕਿਆ ਕਾਰ। ਸਭ ਕਾਰਨ ਕਰਤਾ ਕਰੇ, ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗਹਿ ਦਾਤ, ਕਰੇ ਦਾਤਾਰ। ਏਕ ਦਾਤਾ ਸਭ ਮੰਗਤੇ, ਫਿਰ ਦਿਖੈ ਆਕਾਰ। ਨਾਨਕ ਏਵੈ ਜਾਣੀਐ, ਜੀਵੇ ਦੇਵਨਹਾਰ। ਮਹੱਲਾ ਪਹਿਲਾ। ਜਾ ਨਾ ਸਿਆ ਕਿਆ ਚਾਕਰੀ, ਜਾਂ ਜੰਮੇ ਕਿਆ ਕਾਰ। ਸਭ ਕਾਰਨ ਕਰਤਾ ਕਰੇ, ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗੀਐ, ਦਾਤ ਕਰੇ ਦਾਤਾਰ। ਏਕ ਦਾਤਾ ਸਭ ਮੰਗਤੇ, ਫਿਰ ਦੇਖੈ ਆਕਾਰ। ਨਾਨਕ ਏਵੈ ਜਾਣੀਐ, ਜੀਵੇ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਜਾ ਨਾ ਸਿਆ ਕਿਆ ਚਾਕਰੀ, ਜਾ ਜੰਮੇ ਕਿਆ ਕਾਰ। ਸਭ ਕਾਰਨ ਕਰਤਾ ਕਰੇ, ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗਹਿ ਦਾਤ, ਕਰੇ ਦਾਤਾਰ। ਏਕ ਦਾਤਾ ਸਭ ਮੰਗਤੇ, ਫਿਰ ਦਿਖੈ ਆਕਾਰ। ਨਾਨਕ ਏਵੈ ਜਾਣੀਐ, ਜੀਵੇ ਦੇਵਨਹਾਰ। ਮਹੱਲਾ ਪਹਿਲਾ। ਜਾ ਨਾ ਸਿਆ ਕਿਆ ਚਾਕਰੀ, ਜਾਂ ਜੰਮੇ ਕਿਆ ਕਾਰ। ਸਭ ਕਾਰਨ ਕਰਤਾ ਕਰੇ, ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗੀਐ, ਦਾਤ ਕਰੇ ਦਾਤਾਰ। ਏਕ ਦਾਤਾ ਸਭ ਮੰਗਤੇ, ਫਿਰ ਦੇਖੈ ਆਕਾਰ। ਨਾਨਕ ਏਵੈ ਜਾਣੀਐ, ਜੀਵੇ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਜਾ ਨਾ ਸਿਆ ਕਿਆ ਚਾਕਰੀ, ਜਾ ਜੰਮੇ ਕਿਆ ਕਾਰ। ਸਭ ਕਾਰਨ ਕਰਤਾ ਕਰੇ, ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗਹਿ ਦਾਤ, ਕਰੇ ਦਾਤਾਰ। ਏਕ ਦਾਤਾ ਸਭ ਮੰਗਤੇ, ਫਿਰ ਦਿਖੈ ਆਕਾਰ।
ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਮਹੱਲਾ ਪਹਿਲਾ। ਜਾ ਨਾ ਸਿਆ ਕਿਆ ਚਾਕਰੀ ਜਾਂ ਜੰਮੇ ਕਿਆ ਕਾਰ। ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁੱਪੇ ਜੇ ਮੰਗੀਐ ਦਾਤ ਕਰੇ ਦਾਤਾਰ। ਏਕ ਦਾਤਾ ਸਭ ਮੰਗਤੇ ਫਿਰ ਦੇਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਜਾ ਨਾ ਸਿਆ ਕਿਆ ਚਾਕਰੀ ਜਾ ਜੰਮੇ ਕਿਆ ਕਾਰ। ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁੱਪੇ ਜੇ ਮੰਗਹਿ ਦਾਤ ਕਰੇ ਦਾਤਾਰ। ਏਕ ਦਾਤਾ ਸਭ ਮੰਗਤੇ ਫਿਰ ਦੇਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਮਹੱਲਾ ਪਹਿਲਾ। ਜਾ ਨਾ ਸਿਆ ਕਿਆ ਚਾਕਰੀ ਜਾਂ ਜੰਮੇ ਕਿਆ ਕਾਰ। ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁੱਪੇ ਜੇ ਮੰਗੀਐ ਦਾਤ ਕਰੇ ਦਾਤਾਰ। ਏਕ ਦਾਤਾ ਸਭ ਮੰਗਤੇ ਫਿਰ ਦੇਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਜਾ ਨਾ ਸਿਆ ਕਿਆ ਚਾਕਰੀ ਜਾ ਜੰਮੇ ਕਿਆ ਕਾਰ। ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁੱਪੇ ਜੇ ਮੰਗਹਿ ਦਾਤ ਕਰੇ ਦਾਤਾਰ। ਏਕ ਦਾਤਾ ਸਭ ਮੰਗਤੇ ਫਿਰ ਦੇਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਮਹੱਲਾ ਪਹਿਲਾ। ਜਾ ਨਾ ਸਿਆ ਕਿਆ ਚਾਕਰੀ ਜਾਂ ਜੰਮੇ ਕਿਆ ਕਾਰ। ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁੱਪੇ ਜੇ ਮੰਗੀਐ ਦਾਤ ਕਰੇ ਦਾਤਾਰ। ਏਕ ਦਾਤਾ ਸਭ ਮੰਗਤੇ ਫਿਰ ਦੇਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਜਾ ਨਾ ਸਿਆ ਕਿਆ ਚਾਕਰੀ ਜਾ ਜੰਮੇ ਕਿਆ ਕਾਰ। ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁੱਪੇ ਜੇ ਮੰਗਹਿ ਦਾਤ ਕਰੇ ਦਾਤਾਰ। ਏਕ ਦਾਤਾ ਸਭ ਮੰਗਤੇ ਫਿਰ ਦੇਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਮਹੱਲਾ ਪਹਿਲਾ। ਜਾ ਨਾ ਸਿਆ ਕਿਆ ਚਾਕਰੀ ਜਾਂ ਜੰਮੇ ਕਿਆ ਕਾਰ। ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁੱਪੇ ਜੇ ਮੰਗੀਐ ਦਾਤ ਕਰੇ ਦਾਤਾਰ। ਏਕ ਦਾਤਾ ਸਭ ਮੰਗਤੇ ਫਿਰ ਦੇਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਜਾ ਨਾ ਸਿਆ ਕਿਆ ਚਾਕਰੀ ਜਾ ਜੰਮੇ ਕਿਆ ਕਾਰ। ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ।
ਜੇ ਚੁਪੇ ਜੇ ਮੰਗਹਿ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦਿਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਮਹੱਲਾ ਪਹਿਲਾ। ਜਾਂ ਨਾ ਸਿਆ ਕਿਆ ਚਾਕਰੀ ਜਾਂ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗੀਐ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦੇਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਜਾ ਨਾ ਸਿਆ ਕਿਆ ਚਾਕਰੀ ਜਾਂ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗਹਿ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦਿਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਮਹੱਲਾ ਪਹਿਲਾ। ਜਾਂ ਨਾ ਸਿਆ ਕਿਆ ਚਾਕਰੀ ਜਾਂ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗੀਐ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦੇਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਜਾ ਨਾ ਸਿਆ ਕਿਆ ਚਾਕਰੀ ਜਾਂ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗਹਿ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦਿਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਮਹੱਲਾ ਪਹਿਲਾ। ਜਾਂ ਨਾ ਸਿਆ ਕਿਆ ਚਾਕਰੀ ਜਾਂ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗੀਐ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦੇਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਜਾ ਨਾ ਸਿਆ ਕਿਆ ਚਾਕਰੀ ਜਾਂ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗਹਿ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦਿਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਮਹੱਲਾ ਪਹਿਲਾ। ਜਾਂ ਨਾ ਸਿਆ ਕਿਆ ਚਾਕਰੀ ਜਾਂ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗੀਐ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦੇਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਜਾ ਨਾ ਸਿਆ ਕਿਆ ਚਾਕਰੀ ਜਾਂ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ।
ਜੇ ਚੁਪੇ ਜੇ ਮੰਗਹਿ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦਿਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਮਹੱਲਾ ਪਹਿਲਾ। ਜਾਂ ਨਾ ਸਿਆ ਕਿਆ ਚਾਕਰੀ ਜਾਂ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗੀਐ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦੇਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਜਾ ਨਾ ਸਿਆ ਕਿਆ ਚਾਕਰੀ ਜਾਂ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗਹਿ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦਿਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਮਹੱਲਾ ਪਹਿਲਾ। ਜਾਂ ਨਾ ਸਿਆ ਕਿਆ ਚਾਕਰੀ ਜਾਂ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗੀਐ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦੇਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਜਾ ਨਾ ਸਿਆ ਕਿਆ ਚਾਕਰੀ ਜਾਂ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗਹਿ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦਿਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਮਹੱਲਾ ਪਹਿਲਾ। ਜਾਂ ਨਾ ਸਿਆ ਕਿਆ ਚਾਕਰੀ ਜਾਂ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗੀਐ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦੇਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਜਾ ਨਾ ਸਿਆ ਕਿਆ ਚਾਕਰੀ ਜਾਂ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗਹਿ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦਿਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਮਹੱਲਾ ਪਹਿਲਾ। ਜਾਂ ਨਾ ਸਿਆ ਕਿਆ ਚਾਕਰੀ ਜਾਂ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗੀਐ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦੇਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਜਾ ਨਾ ਸਿਆ ਕਿਆ ਚਾਕਰੀ ਜਾਂ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ।
ਜੇ ਚੁਪੇ ਜੇ ਮੰਗਹਿ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦਿਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਮਹੱਲਾ ਪਹਿਲਾ। ਜਾਂ ਨਾ ਸਿਆ ਕਿਆ ਚਾਕਰੀ ਜਾਂ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗੀਐ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦੇਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਜਾ ਨਾ ਸਿਆ ਕਿਆ ਚਾਕਰੀ ਜਾ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗਹਿ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦਿਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਮਹੱਲਾ ਪਹਿਲਾ। ਜਾਂ ਨਾ ਸਿਆ ਕਿਆ ਚਾਕਰੀ ਜਾਂ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗੀਐ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦੇਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਜਾ ਨਾ ਸਿਆ ਕਿਆ ਚਾਕਰੀ ਜਾ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗਹਿ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦਿਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਮਹੱਲਾ ਪਹਿਲਾ। ਜਾਂ ਨਾ ਸਿਆ ਕਿਆ ਚਾਕਰੀ ਜਾਂ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗੀਐ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦੇਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਜਾ ਨਾ ਸਿਆ ਕਿਆ ਚਾਕਰੀ ਜਾ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗਹਿ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦਿਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਮਹੱਲਾ ਪਹਿਲਾ। ਜਾਂ ਨਾ ਸਿਆ ਕਿਆ ਚਾਕਰੀ ਜਾਂ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗੀਐ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦੇਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਜਾ ਨਾ ਸਿਆ ਕਿਆ ਚਾਕਰੀ ਜਾ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ।
ਜੇ ਚੁਪੇ ਜੇ ਮੰਗਹਿ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦਿਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਮਹੱਲਾ ਪਹਿਲਾ। ਜਾਂ ਨਾ ਸਿਆ ਕਿਆ ਚਾਕਰੀ ਜਾਂ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗੀਐ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦੇਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਜਾ ਨਾ ਸਿਆ ਕਿਆ ਚਾਕਰੀ ਜਾਂ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗਹਿ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦਿਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਮਹੱਲਾ ਪਹਿਲਾ। ਜਾਂ ਨਾ ਸਿਆ ਕਿਆ ਚਾਕਰੀ ਜਾਂ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗੀਐ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦੇਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਜਾ ਨਾ ਸਿਆ ਕਿਆ ਚਾਕਰੀ ਜਾਂ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗਹਿ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦਿਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਮਹੱਲਾ ਪਹਿਲਾ। ਜਾਂ ਨਾ ਸਿਆ ਕਿਆ ਚਾਕਰੀ ਜਾਂ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗੀਐ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦੇਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਜਾ ਨਾ ਸਿਆ ਕਿਆ ਚਾਕਰੀ ਜਾਂ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗਹਿ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦਿਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਮਹੱਲਾ ਪਹਿਲਾ। ਜਾਂ ਨਾ ਸਿਆ ਕਿਆ ਚਾਕਰੀ ਜਾਂ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗੀਐ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦੇਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਜਾ ਨਾ ਸਿਆ ਕਿਆ ਚਾਕਰੀ ਜਾਂ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ।
ਜੇ ਚੁਪੇ ਜੇ ਮੰਗਹਿ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦਿਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਮਹੱਲਾ ਪਹਿਲਾ। ਜਾਂ ਨਾ ਸਿਆ ਕਿਆ ਚਾਕਰੀ ਜਾਂ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗੀਐ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦੇਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਜਾ ਨਾ ਸਿਆ ਕਿਆ ਚਾਕਰੀ ਜਾਂ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗਹਿ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦਿਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਮਹੱਲਾ ਪਹਿਲਾ। ਜਾਂ ਨਾ ਸਿਆ ਕਿਆ ਚਾਕਰੀ ਜਾਂ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗੀਐ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦੇਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਜਾ ਨਾ ਸਿਆ ਕਿਆ ਚਾਕਰੀ ਜਾਂ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗਹਿ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦਿਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਮਹੱਲਾ ਪਹਿਲਾ। ਜਾਂ ਨਾ ਸਿਆ ਕਿਆ ਚਾਕਰੀ ਜਾਂ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗੀਐ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦੇਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਜਾ ਨਾ ਸਿਆ ਕਿਆ ਚਾਕਰੀ ਜਾਂ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗਹਿ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦਿਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਮਹੱਲਾ ਪਹਿਲਾ। ਜਾਂ ਨਾ ਸਿਆ ਕਿਆ ਚਾਕਰੀ ਜਾਂ ਜੰਮੇ ਕਿਆ ਕਾਰ, ਸਭ ਕਾਰਨ ਕਰਤਾ ਕਰੇ ਦੇਖੇ ਵਾਰੋ ਵਾਰ। ਜੇ ਚੁਪੇ ਜੇ ਮੰਗੀਐ ਦਾਤ ਕਰੇ ਦਾਤਾਰ, ਏਕ ਦਾਤਾ ਸਭ ਮੰਗਤੇ ਫਿਰ ਦੇਖੈ ਆਕਾਰ। ਨਾਨਕ ਏਵੈ ਜਾਣੀਐ ਜੀਵੇ ਦੇਵਨਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।